ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ Rajan Randhawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਹੁਣੇ-ਹੁਣੇ ਇੱਕ ਬਹੁਤ ਵੱਡੀ ਖਬਰ ਗੁਰਦਾਸਪੁਰ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਬੰਬ ਨਾਲ ਉਡਾਉਣ ਦੀ ਜਿਹੜੀ ਇਹ ਧਮਕੀ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਆ ਬੰਬ ਨਾਲ ਉਡਾਉਣ ਦੀਆਂ ਸਕੂਲਾਂ ਨੂੰ ਧਮਕੀਆਂ ਮਿਲਦੀਆਂ ਰਹੀਆਂ। ਪਹਿਲਾਂ ਪ੍ਰਾਈਵੇਟ ਸਕੂਲਾਂ ਨੂੰ ਜਿਹੜੀਆਂ ਨੇ ਉਹ ਈਮੇਲਸ ਆਉਂਦੀਆਂ ਨੇ ਬੰਬ ਨਾਲ ਉਡਾਉਣ ਦੀਆਂ, ਤੇ ਉਸ ਤੋਂ ਬਾਅਦ ਜਿਹੜਾ ਆ ਹੁਣ ਅੰਮ੍ਰਿਤਸਰ ਦੇ ਕੁਝ ਸਕੂਲਾਂ ਨੂੰ ਜਿਹੜਾ ਆ, ਉਹ ਵੀ ਸਰਕਾਰੀ ਸਕੂਲਾਂ ਨੂੰ ਜਿਹੜਾ ਆ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਮਿਲਦੀਆਂ ਨੇ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਬੰਬ ਨਾਲ ਉਡਾਉਣ ਦੀ ਜਿਹੜੀ ਧਮਕੀ ਹੈ ਉਹ ਕਿਸੇ ਸਕੂਲ ਨੂੰ ਜਾਂ ਕਿਸੇ ਅਦਾਰੇ ਨੂੰ ਜਾਂ ਕਿਸੇ ਹੋਰ ਨੂੰ ਨਹੀਂ, ਇਹ ਤੁਹਾਨੂੰ ਦੱਸ ਦਈਏ ਕਿ ਸਿੱਧੇ ਤੌਰ ਤੇ ਗੁਰਦਾਸਪੁਰ DC ਦਫ਼ਤਰ ਜਾਣੀ ਕਿ DC ਕੰਪਲੈਕਸ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ DC ਦਫ਼ਤਰ ਜਾਂ DC ਦੇ ਪੂਰੇ ਕੰਪਲੈਕਸ ਨੂੰ ਉਡਾਉਣ ਦੀ ਜਿਹੜੀ ਉਹ ਧਮਕੀ ਦਿੱਤੀ ਗਈ ਹੈ ਤੇ ਪੂਰੇ ਗੁਰਦਾਸਪੁਰ ਦੇ ਵਿੱਚ ਜਿਹੜੀ ਉਹ ਸਨਸਨੀ ਫੈਲ ਚੁੱਕੀ ਹੈ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਪੂਰੀ ਫੋਰਸ ਜਿਹੜੀ ਇਹ ਬੰਬ ਨੂੰ ਜਿਹੜਾ ਆ ਉਹ ਡਿਟੈਕਟ ਕਰਨ ਦੀ ਕੋਸ਼ਿਸ਼ ਕਰਦੀ ਪਈ ਹੈ। ਤੁਹਾਨੂੰ ਦੱਸ ਦਈਏ ਕਿ ਪੂਰੀ ਗੁਰਦਾਸਪੁਰ ਦੇ ਵਿੱਚ ਜਿਹੜੀ ਹਫੜਾ ਦਫੜੀ ਮੱਚੀ ਪਈ ਹੈ ਤੇ ਬੰਬ ਨੂੰ ਡਿਫਿਊਜ਼ ਜਾਂ ਬੰਬ ਨੂੰ ਲੱਭਣ ਵਾਸਤੇ ਜਿਹੜਾ ਆ ਉਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਪੂਰੇ ਕੰਪਲੈਕਸ ਨੂੰ ਜਿਹੜਾ ਆ ਉਹ ਖੰਗਾਲਿਆ ਜਾ ਰਿਹਾ ਆ ਪੁਲਿਸ ਵੱਲੋਂ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਸਕਾਊਟ ਟੀਮਾਂ ਵੱਲੋਂ ਜਿਹੜਾ ਆ ਉਹ ਕੰਪਲੈਕਸ ਨੂੰ ਖੰਗਾਲਿਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਜਦੋਂ ਜੋ ਜਾਣਕਾਰੀ ਸਾਹਮਣੇ ਆਈ ਉਹਦੇ 'ਚ ਦੱਸਿਆ ਜਾ ਰਿਹਾ ਕਿ DC ਸਾਹਿਬ ਦੀ ਈਮੇਲ ਦੇ ਉੱਤੇ ਇੱਕ ਮੇਲ ਆਉਂਦੀ, ਜਿਹਦੇ 'ਚ DC ਕੰਪਲੈਕਸ ਦੇ ਵਿੱਚ 3 ਬੰਬ ਰੱਖੇ ਹੋਣ ਦੀ ਜਿਹੜੀ ਹੈ ਉਹ ਮੇਲ ਕੀਤੀ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਇਸ ਕੰਪਲੈਕਸ ਨੂੰ ਪੂਰੀ ਤਰ੍ਹਾਂ ਜਿਹੜਾ ਆ ਉਡਾ ਦਿੱਤਾ ਜਾਏਗਾ। ਤੇ ਇਹ ਖਬਰ ਜਿਵੇਂ ਨਿਕਲ ਕੇ ਸਾਹਮਣੇ ਆਉਂਦੀ ਹੈ ਤੇ ਪੂਰੇ ਗੁਰਦਾਸਪੁਰ ਦੇ ਵਿੱਚ ਜਿਹੜੀ ਹਫੜਾ ਦਫੜੀ ਮੱਚ ਜਾਂਦੀ ਹੈ ਤੇ ਪੂਰਾ ਜਿਹੜਾ ਆ ਉਹ ਪੁਲਿਸ ਮਹਿਕਮਾ ਜਿਹੜਾ ਆ ਉਹ ਇਹਦੇ ਵਿੱਚ ਲੱਗ ਜਾਂਦਾ ਆ। ਪੂਰੀ ਛਾਣਬੀਣ ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਦੱਸਿਆ ਜਾ ਰਿਹਾ ਕਿ ਜਦੋਂ ਜਿਹੜੀਆਂ ਟੀਮਾਂ ਜਿਹੜੀਆਂ ਨੇ ਪਹੁੰਚਦੀਆਂ ਨੇ ਤੇ ਪੂਰੇ ਕੰਪਲੈਕਸ ਨੂੰ ਖੰਗਾਲਿਆ ਜਾਂਦਾ, ਤਾਂ ਫਿਲਹਾਲ ਵੈਸੇ ਕੰਪਲੈਕਸ ਦੇ ਵਿੱਚੋਂ ਕਿਸੇ ਤਰ੍ਹਾਂ ਦੀ ਕੋਈ ਵੀ ਐਸੀ ਵਸਤੂ ਨਹੀਂ ਮਿਲੀ ਜੋ ਕਿ ਬੰਬਨੁਮਾ ਹੋਵੇ ਤੇ ਨਾ ਹੀ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਆ ਕੋਈ ਐਸਾ ਜਿਹੜਾ ਆ ਉਹ ਸੰਦਿਗਧ ਬੰਦਾ ਸਾਹਮਣੇ ਆਇਆ, ਨਾ ਹੀ ਕੋਈ ਐਸੀ ਜਿਹੜੀ ਹੈ ਕੋਈ ਚੀਜ਼ ਸਾਹਮਣੇ ਆਈ ਜਿਹਦੇ ਤੋਂ ਅੰਦਾਜ਼ਾ ਲਗਾ ਸਕਿਆ ਜਾਵੇ ਬੰਬ ਦਾ ਜਾਂ ਬੰਬ ਹੋਣ ਦੀ ਕੋਈ ਪੁਸ਼ਟੀ ਜਿਹੜੀ ਹੈ ਉਹ ਸਾਹਮਣੇ ਨਹੀਂ ਆਈ। ਪਰ ਜਿਹੜੀ ਮੇਲ ਆ ਉਹਦੇ 'ਚ 3 ਬੰਬ ਕੰਪਲੈਕਸ ਦੇ ਵਿੱਚ ਰੱਖੇ ਜਾਣ ਦੀ ਜਿਹੜੀ ਇਹ ਗੱਲ ਕਹੀ ਜਾ ਰਹੀ ਹੈ ਤੇ ਉਹਦੇ ਮੁਤਾਬਕ ਹੀ ਜਿਹੜੀ ਇਹ ਛਾਣਬੀਣ ਜਿਹੜੀ ਹੈ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਪੂਰੀ ਤਰ੍ਹਾਂ ਜਿਹੜਾ ਆ ਉਹ ਕੰਪਲੈਕਸ ਨੂੰ ਖੰਗਾਲਿਆ ਜਾ ਰਿਹਾ ਹੈ ਤੇ ਕੰਪਲੈਕਸ ਦੇ ਥੱਲੜੇ ਹਿੱਸੇ ਤੋਂ ਲੈ ਕੇ ਉੱਪਰਲੀਆਂ ਛੱਤਾਂ ਤੱਕ ਜਿਹੜਾ ਕੰਪਲੈਕਸ ਨੂੰ ਜਿਹੜਾ ਆ ਸਕਾਊਟਸ ਵੱਲੋਂ ਜਿਹੜਾ ਆ ਉਹ ਸੰਭਾਲਿਆ ਹੋਇਆ ਤੇ ਸਾਵਧਾਨੀ ਦੇ ਨਾਲ ਜਿਹੜਾ ਆ ਉਹ ਜਿਹੜੀ ਇਹ ਉਹ ਖੋਜ ਕੀਤੀ ਜਾ ਰਹੀ ਹੈ, ਲੱਭਿਆ ਜਾ ਰਿਹਾ ਵੀ ਕਿੱਥੇ ਕੋਈ ਕਿਸ ਤਰ੍ਹਾਂ ਕਰਕੇ ਕੋਈ ਗੜਬੜ ਨਾ ਹੋਵੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜੀਆਂ ਨੇ ਉਹ ਟੀਮਾਂ ਜਿਹੜੀਆਂ ਨੇ ਉਹ ਲੱਭਦੀਆਂ ਪਈਆਂ ਨੇ ਤੇ ਲਗਾਤਾਰ ਜਿਹੜਾ ਜਿਹੜਾ ਆ ਉਹ ਬੰਬ ਨੂੰ ਡਿਫਿਊਜ਼ ਕਰਨ ਦੇ ਲਈ, ਜੇ ਮਿਲ ਜਾਂਦਾ ਤੇ ਜੇ ਬੰਬ ਨਹੀਂ ਮਿਲਦਾ ਤਾਂ ਵੀ ਕਹਿਣ ਦਾ ਮਤਲਬ ਵੀ ਸਰਚ ਆਪਰੇਸ਼ਨ ਜਿਹੜਾ ਆ ਚੱਲਦਾ ਪਿਆ ਆ। ਪਰ ਜੋ ਜਾਣਕਾਰੀ ਸਾਹਮਣੇ ਆਈ ਉਹਦੇ ਮੁਤਾਬਕ ਇਹੀ ਮਿਲਿਆ ਕਿ ਪੂਰਾ ਖੰਗਾਲਣ ਤੋਂ ਬਾਅਦ ਵੀ ਜਿਹੜਾ ਕਿਸੇ ਤਰ੍ਹਾਂ ਦਾ ਕੋਈ ਵੀ ਸਕਾਊਟ ਜਿਹੜਾ ਆ, ਕੋਈ ਵੀ ਬੰਬ ਨੁਮਾ ਚੀਜ਼ ਜਿਹੜੀ ਹੈ ਉਹ ਨਜ਼ਰ ਨਹੀਂ ਆਈ। ਉੱਥੇ ਹੀ ਜਿਹੜਾ ਆ ਪੁਲਿਸ ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀਆਂ ਨੇ ਇਹ ਕਿਹਾ ਕਿ ਕਿਸੇ ਤਰ੍ਹਾਂ ਦੀ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਹੈ। ਇਹ ਮੇਲਾਂ ਜਿਹੜੀਆਂ ਨੇ ਕਾਫੀ ਹੱਦ ਤੱਕ ਫੇਕ ਹੀ ਚੱਲਦੀਆਂ ਪਈਆਂ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜੀਆਂ ਆਈਆਂ ਸੀ ਉਹ ਵੀ ਫੇਕ ਸੀ। ਸਕੂਲਾਂ ਦੇ ਵਿੱਚ ਜਿਹੜੀਆਂ ਆਈਆਂ ਨੇ ਲਗਭਗ ਉਹ ਵੀ ਫੇਕ ਈਮੇਲਾਂ ਹੀ ਦੱਸੀਆਂ ਜਾ ਰਹੀਆਂ ਨੇ। ਤੇ ਪਰ ਹੁਣ ਜਿਹੜਾ DC ਸਾਹਿਬ ਦੀ ਈਮੇਲ ਦੇ ਉੱਤੇ ਮੇਲ ਆਉਂਦੀ ਹੈ ਉਹ ਵੀ ਲਗਭਗ ਜਿਹੜੀ ਹੈ ਉਹ ਫੇਕ ਹੀ ਹੋਵੇ ਤਾਂ ਜ਼ਿਆਦਾ ਵਧੀਆ, ਕਿਉਂਕਿ ਇਹ ਮੇਲਾਂ ਜਿਹੜੀਆਂ ਨੇ ਇਹ ਕਿਤੇ ਨਾ ਕਿਤੇ ਜਿਹੜੀ ਹੈ ਰੌਂਗਟੇ ਖੜੇ ਕਰਦੀਆਂ ਨੇ। ਤੇ ਤਸਵੀਰਾਂ ਦੇਖਦੇ ਪਏ ਹੋ ਤੁਸੀਂ ਗੁਰਦਾਸਪੁਰ ਤੋਂ, ਉਹ ਤੁਸੀਂ ਦੇਖਦੇ ਪਏ ਹੋ DPC Punjabi. ਬਣੇ ਰਹੋ ਇਸੇ ਤਰ੍ਹਾਂ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ Rajan Randhawa ਦੀ ਇਸ ਰਿਪੋਰਟ ਦੇ ਨਾਲ। ਧੰਨਵਾਦ।
ਅੱਜ ਹੀ ਸਵੇਰੇ 8:30 ਇੱਕ DC ਸਾਹਿਬ ਤੋਂ ਇੱਕ ਆਫੀਸ਼ੀਅਲ ਮੇਲ ਤੇ ਇੱਕ ਥ੍ਰੈਟ ਮੇਲ ਆਈ ਸੀ, ਜਿਸ ਵਿੱਚ ਤਿੰਨ ਬੰਬ ਰੱਖੇ ਹੋਣ ਦੀ ਇੱਕ ਇਨਫੋਰਮੇਸ਼ਨ ਆਈ ਸੀ। ਉਹਦੇ ਸਬੰਧ ਵਿੱਚ ਐਸਐਸਪੀ ਦਿੱਤਿਆ ਸਾਹਿਬ ਦੀ ਇੰਟਰੈਕਸ਼ਨ ਤੇ DSP Manhas ਸਾਹਿਬ, DSP Dinanagar, DSP city ਸਾਹਿਬ, SHO city, SHO Behrampur, ਇਹਨਾਂ ਤੇ ਐਂਟੀ ਸੈਬੋਟੇਜ ਟੀਮ ਨਾਲ ਅਸੀਂ ਇੱਕ ਸਰਚ ਆਪਰੇਸ਼ਨ ਕੀਤਾ ਹੈ। ਪ੍ਰੋਪਰ ਚੈਕਿੰਗ ਕੀਤੀ ਗਈ ਹੈ, ਜਿਸ ਵਿੱਚ ਇਹੋ ਜਿਹੀ ਕੋਈ ਵੀ ਇਹੋ ਜਿਹੀ ਸ਼ੱਕੀ ਵਸਤੂ ਮਿਲੀ ਨਹੀਂ ਹੈ।
ਸਰ, ਕਿਹਨੂੰ ਉਡਾਉਣ ਦੀ ਧਮਕੀ ਮਿਲੀ ਸੀ ਜੀ?
DC ਆਫਿਸ ਸਾਰੇ ਕੰਪਲੈਕਸ ਜੀ।
ਕੋਈ ਏਜੰਸੀ ਪਤਾ ਲਗਾ ISKP?
ਕਿਹਦੇ ਵੱਲੋਂ?
ਨਹੀਂ, ਇਹ 'ਚ ਜੇ ਇੱਕ ਮੇਲ ਆਈ ਹੈ ਜੀ, ਉਹ ਅਸੀਂ ਸਾਡੀ ਸਟੇਟ ਸਾਈਬਰ ਦੀਆਂ ਟੀਮਾਂ ਹੈਗੀਆਂ ਜੀ, ਉਹਨੂੰ ਵੈਰੀਫਾਈ ਕਰ ਰਹੇ ਹਾਂ ਕਿੱਥੋਂ ਆ ਰਹੀ ਹੈ ਜੀ।
ਕੁਝ ਮਿਲਿਆ ਨਹੀਂ ਸਰ?
ਨਹੀਂ, ਹਜੇ ਕੁਛ ਨਹੀਂ ਮਿਲਿਆ ਜੀ, ਪੀਸਫੁਲੀ ਚੱਲ ਰਿਹਾ ਜੀ ਸਾਰਾ ਕੁਝ ਪੀਸਫੁਲੀ ਹੈ।
ਕਰਮਚਾਰੀਆਂ ਨੂੰ ਵੀ ਕੁਝ ਅਲਰਟ ਕੀਤਾ ਗਿਆ ਜਿਹੜੇ ਅੰਦਰ ਕੰਮ ਕਰ ਰਹੇ?
ਨਹੀਂ, ਹਾਂਜੀ, ਇਹ ਚੈਕਿੰਗ ਚੱਲ ਰਹੀ ਹੈ ਕੰਟੀਨਿਊ, ਹਜੇ ਤੱਕ ਪੀਸਫੁਲੀ ਚੱਲ ਰਿਹਾ ਤੇ ਅੱਗੇ ਵੀ ਅਸੀਂ ਪੈਨਿਕ ਕ੍ਰੀਏਟ ਨਾ ਹੋਵੇ ਤੇ ਪਬਲਿਕ ਨੂੰ ਇਹ ਕਰਦੇ ਹਾਂ ਕਿ ਹਜੇ ਇਹੋ ਜਿਹਾ ਕੁਛ ਨਹੀਂ ਹੈ, ਤੁਸੀਂ ਆਪਣਾ ਪੀਸਫੁਲੀ ਕੰਮ ਕਰ ਸਕਦੇ ਹੋ।
ਕਰਮਚਾਰੀ ਦੀ ਛੁੱਟੀ ਕਰਤੀ ਗਈ ਸਰ?
ਨਹੀਂ, ਇਹ ਛੁੱਟੀ ਦਾ ਕੋਈ ਨਹੀਂ ਜੀ, ਅੱਗੇ DC ਸਾਹਿਬ ਦੀ ਜੋ ਡਾਇਰੈਕਸ਼ਨ ਹੋਊਗੀ ਉਸ ਮੁਤਾਬਕ ਕੰਮ ਕਰਨਗੇ ਜੀ।
ਤੇਰੀ ਆ ਹੀਰੇ।
ਤੁਸੀਂ ਦੇਖਿਆ ਕਿ ਹਾਂ ਜੀ, ਖੰਗਾਲੀ ਜਾ ਰਹੀ ਹੈ।
ਯਾਰ ਚੌਥੀ ਮੰਜ਼ਿਲ DC ਦਫ਼ਤਰ ਜਿਹੜੀ ਆ। ਆਹ ਇੰਟਰਵਿਊ ਕਰੀਏ ਭਰਾ ਦੀ, ਛੇਤੀ ਕਰ, ਮਾਈਕ ਨੂੰ ਕੱਢ ਕੇ ਰੱਖ। ਹਾਂਜੀ, ਕੀ ਹਾਲ ਜੇ?
ਠੀਕ ਠਾਕ ਹੋ?
ਕਿੱਦਾਂ?
ਕਿਰਪਾ ਕਿਰਪਾ।
ਇਸੇ ਕੰਮ ਲਾਤੀ ਆ।
ਨਹੀਂ, ਸਾਡੀ ਚੈਕਿੰਗ ਮੁਹਿੰਮ ਚੱਲਦੀਆਂ ਰਹਿੰਦੀਆਂ ਤੁਹਾਨੂੰ। ਇੱਧਰ ਰਾਉਂਡ ਮਾਰ ਲਈਏ ਢੇਰੀ ਢੂਰੀ ਵਾਲੀ।
ਯਾਰ ਮਾਈਕ ਕੱਢ, ਮਾਈਕ ਕੱਢ।